ਗੱਜ ਕੇ ਬੋਲੋ। ਇਹ ਨਹੀਂ ਬੋਲੀ ਜਾਂਦੇ, ਆਪਾਂ ਗੱਜ ਕੇ ਬੋਲੋ ਵੀ ਇੰਨੇ ਪੈਸੇ ਲੈਣੇ ਆ।
ਲੈ ਮੰਗੇ ਆਪਣੀ ਚੱਲ।
ਹਾਂ
ਦੁਕਾਨ ਤੇ ਲੈਂਦਾ।
ਠੀਕ ਹੈ।
ਇਹਨੂੰ ਮੈਂ ਤਾਂ ਕਿਹਾ ਤਾਂ 60 ਸੀ, ਕਹਿੰਦਾ ਕਿ ਉਹਨੂੰ ਦਾ ਕਿ 40 ਕਹਿੰਦਾ।
ਇਹ ਮੰਗਦਾ ਤੇ ਮੈਂ ਮੰਗਦਾ ਤੇ 30, ਮੈंने ਕਹ ਦਿੱਤਾ 90।
50 ਲੈ ਲਾ। 30 ਮੰਗਦਾ ਸੀ? ਕੌਣ ਮੰਗਦਾ ਸੀ? ਜਾਂ ਕਰ ਫਰੀ ਲੈ ਜਾ।
ਦੂਰ ਮੰਗਦੇ 40।
ਮੈਂ ਮਾਂ ਪਾਣੀ ਡਾਂਗਾ ਮਾਰਨ ਨੂੰ ਕੀ ਹੈ? ਮੈਂ ਇਹ ਮੈਨੂੰ ਹੱਥ ਕਰਦਾ, ਮੈਂ ਤਾਂ ਨਹੀਂ ਜਾਣਦਾ ਇਹ ਕੰਮ।
ਯਾਰ ਕਿੰਨੇ ਦੀ ਦੇਣੀ ਹੈ?
ਮੈਂ ਆਪਾਂ ਜੈ ਹੀ ਦੱਸਿਆ।
ਦੱਸ ਦੇ ਕੋਈ ਗੱਲ ਯਾਰ।
ਮੈਂ ਤਾਂ ਜੈ ਹੀ ਦੱਸਿਆ, ਤੁਸੀਂ ਕੋਈ ਪੱਕੇ ਲਾਉਂਦਾ ਹੁਣ ਕੀ ਕੀ ਕੋਈ ਨਹੀਂ ਬਾਈ ਕਹਿੰਦਾ ਕਿ ਲੱਖ ਦੀ ਲੈ ਲੈ, ਮੈਂ 10 ਤੋਂ ਲਾਈ ਜਾਂਦੇ।
ਉਹ ਹੈ ਨਹੀਂ ਖਰਾਬ ਇਹ ਖਰਚਾ ਪੱਟਾ ਲੈ ਲਾ। ਤੁਹਾਨੂੰ ਕਹੀ ਕਿ ਕੀ ਕਹਤਾ ਤੁਸੀਂ?
ਮੈਂ ਤਾਂ ਯਾਰ ਕਹਿਦਾ ਮੈਂ ਇਹ ਬਾਈ, ਮੈਂ ਯਾਰ ਇੱਕੋ ਦਾ ਪੱਕਾ ਬੰਦਾ ਤੇ ਕੀ ਇਹਦੇ ਨਾਲ, ਮੈਂ ਕਿਹਾ ਲੈ 40 ਦੀ।
ਗੱਲ ਜਾਇਜ਼ ਕਹੋ ਯਾਰ।
ਕੀ ਇੱਕ ਤਾਂ ਲੱਗੀ ਜਾਂਦਾ ਮੈਂ ਤਾਂ ਤੇਰੇ ਕੋਲ ਦੀ ਮੈਂ ਕਿਹਾ
ਉਹ ਯਾਰ ਜਿਹੜੀ ਗੱਲ ਆ ਜਾਂ ਤਾਂ ਫਿਰ ਉਸ ਗੱਲ ਤੇ ਰਹੋ।
ਨਹੀਂ, ਉਹਦਾ ਜਿਹੜੀ ਗੱਲ ਹੈਗੀ ਫਿਰ ਚਲੋ ਠੀਕ ਹੈ।
10 का भी बच्चे ने छोड़ लिया तो कितने को ले लिया? हैं?
10 ਦਾ ਛੱਡਦਾ ਹੈ? 10 ਦਾ ਚਲ ਫਿਰ ਰੱਖ ਲੈ ਪਿੱਛੇ ਹੱਥ। ਆ ਵੀ ਆ।
ਬਾਬਾ ਉਹਦਾ ਕਰ ਲੋ ਉੱਥੇ ਜਾ। ਮੈਂ ਕਹਿਤਾ ਹੁਣ ਤੁਸੀਂ ਮੰਗ ਲਓ, ਮੈਂ ਤਾਂ ਆਈ ਨਹੀਂ ਪਰ ਜੇ 12 ਦਾ
या 15 का।
ਚੱਲ ਜਾ।
20 ਦੇ ਯਾਰ। ਦੇਖੀ ਜਾਓ, ਮੈਂ ਲਿਆਣੀ ਹੈ। ਛੱਡੋ ਬੱਚਾ ਇਹ ਵੀ
ਲਿਆਣੀ ਹੈ ਤੂੰ ਮੰਗੇ ਇਹ ਬੱਤੀ ਦੀ ਲੈ ਯਾਰ, ਬੱਤੀ ਦੀ।
ਤੇ ਬਾਈ ਨੇ ਕਹਿਦਾ ਜਾਂ 20 ਦਾ ਛੱਡ ਛੱਡ ਬੱਚਾ।
ਪੁੱਛਿਆ ਨਹੀਂ ਕਰਿਆ।
ਦੇ ਲਾ ਵੱਡੇ ਹੋਰ ਪੁੱਛਿਆ ਨਹੀਂ, ਦੇਖ ਲੈ ਦੱਸ ਹੁਣ ਘੱਟ ਹੈ।
ਮੰਗਿਆ 20।
ਹਾਂ।
ਤਾਂ ਰਹਿਣ ਦੇ ਫਿਰ।
ਚਲੋ ਰਹਿਣ ਦੇ ਫਿਰ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਦਿੱਸੀ ਜਾਂਦੀ, ਸਾਰਿਆਂ ਨੂੰ ਦਿੱਸੀ ਜਾਂਦੀ।
10,000 ਜੇ ਤਾਂ ਬਾਈ ਨੇ ਕਹਿਤਾ ਤਾਂ ਲਾ, ਜਾਂ ਤਾਂ ਉਸ ਗੱਲ ਤੇ 20 ਤੇ ਲਾ।
ਨਹੀਂ ਬਾਈ, ਮੈਂ ਤਾਂ ਇੱਕ ਬੱਚੀ ਨੂੰ ਬੋਲੀ ਜਾਂਦਾ।
ਠੀਕ ਹੈ।
ਉਹ ਇਹਦਾ ਪੁੱਠਾ ਸਿਰ ਫਿਰ ਰਿਹਾ ਮੰਗਿਆ ਇਸ ਤਾਂ ਤੈਨੂੰ ਦਵਾ ਕੇ ਕੋਸ਼ਿਸ਼ ਤਾਂ ਕਹਿ ਵੀ ਦਿੱਤਾ ਸੀ ਤੇਰੀ ਖਾਤਰ ਬਾਬਾ ਦੇਖ ਲੈ। ਕੀ ਕਹਿੰਦਾ ਸੱਬਲ, ਕੀ ਕਹਿੰਦਾ ਹੁਣ ਮੈਨੂੰ ਸੁਣਿਆ।
ਗਵਾਂਢੀ ਬੰਦੇ ਤੜਕੇ ਦੇ ਖੜੇ ਹੋ ਗਏ, ਬੋਲਿਓ ਨਾ।
ਕੀ ਕਹਣੇ ਹੋ? ਇੱਕ ਵਾਰੀ ਦੱਸ ਦੇ ਬਾਈ, ਜਿੰਨੀ ਸਹੀ ਦੱਸ ਦੇ।
ਜੇ 21 ਦੀ ਹੋ ਗਈ।
ਮੈਂ ਤਾਂ ਕੀ ਕਹਿੰਦਾ, ਹੋਰ 1000 ਘੱਟ ਦੇ ਦੇ।
ਕਹਿੰਦਾ ਬੱਚੀ ਦੀ ਜਾਂ ਬਾਈ ਦਾ ਛੱਡ ਬੱਚਾ ਯਾਰ, ਜੇ ਕਹਿੰਦਾ ਤਾਂ ਛੱਡ ਬਾਈ ਦਾ ਬੱਚਾ, ਛੱਡ ਲੈ ਮੰਗੇ, ਛੱਡ ਛੱਡ
32 ਦੀ ਕਹੀ ਜਾਂਦੇ ਆ ਇਹ। ਲੈ ਇੱਕ ਵਾਰੀ ਫੜ ਲੈ ਫਿਰ ਯਾਰ ਹੁਣ ਆ ਲੈ, ਜੇ ਛੱਡਣਾ ਹੋਇਆ ਛੱਡਦੀ, ਨਾ ਛੱਡਣਾ ਫਿਰ ਮੈਂ ਕਿਹਾ ਕਹਿੰਦਾ ਜਾਊਗਾ ਪੁੱਛ।
ਛੱਡ ਲੈ ਯਾਰ, ਛੱਡ ਲੈ ਯਾਰ।
ਚਲੋ ਖੜ ਜਾ ਯਾਰ, ਚੱਪਲ ਜੇ ਖੁਸ਼ ਹੋ ਕੇ ਲੈਣਾ ਹੈ।
ਇੱਕ ਗੱਲ ਸੁਣ, ਉਹ ਇੱਧਰ ਗੱਲ ਸੁਣ, ਤੂੰ ਸਾਡੇ ਨਾਲ ਗੱਲ ਕਰ, ਉਹ ਤੋਂ ਤੂੰ ਕੀ ਲੈਣਾ, ਉਹਦਾ 2900 ਕੁਛ
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ
ਇਹ ਬਾਬਾ ਖੜਾ, ਆਪਾਂ ਤਾਂ ਇਹਨੂੰ ਮੈਂ ਦੇਈ ਜਾਂਦੇ
ਤੂੰ ਸਾਡੇ ਨਾਲ ਗੱਲ ਕਰ ਜਿਹੜੀ ਅਸੀਂ ਕਰਦੇ।
ਮੈਂ ਜਾਣੀ ਨੇ ਗੱਲ ਕਰੀ ਜਾਂਦੇ।
ਲਾਜੀ ਤੇਰੀ ਰੱਖੀ ਜਾਂਦੇ ਆ ਰੋਜ਼ ਮੂੰਹ
ਆ। ਲੈ ਹੁਣ ਬੋਲੀ ਨਾ, 24 ਦੀ ਹੋ ਗਈ ਬਸ। ਬਹਿ ਜਾ, ਬਹਿ ਜਾ ਹੁਣ ਬਸ, ਬੋਲਿਓ ਨਾ, ਬੋਲਿਓ ਨਾ ਹੁਣ, ਬਹਿ ਜਾ, ਛੱਡ ਲੈ ਯਾਰ, ਬਸ ਹੁਣ ਬੋਲਣਾ, ਬਹਿ ਜਾ ਚੁੱਪ ਕਰਕੇ।
ਐ ਛੱਡ ਲੈ।
ਭੈਣ ਚੋਦ ਇੰਨੇ ਦੀਆਂ ਤਾਂ ਹੋਰ ਦੇਈ ਜਾਂਦਾ, ਟਰਸਾ ਢਿੱਲਾ ਕਰ ਮੈਂ ਤੇ ਐਵੇਂ ਮਰੀ ਜਾਂਦਾ। ਕੋਈ ਵਿਕਦੀ ਚੰਗੀ ਆ ਗਵਾਂਢ ਚੋਂ, ਜੇ ਇੱਕ ਵਿਕੂਗੀ ਕੋਲੇ ਫੇਰ ਵਿਕੂਗੀ।
ਦੁੱਧ ਲਾ ਦੇ ਬਾਈ ਬੱਚੇ।
ਬੱਚੇ ਤੇ ਦੁੱਧ ਫੇਰ ਦੇ।
गत्ते निकालू, गत्ते निकालू, गत्ते निकालू।
ਹਾਂ,
ਜੀ ਉਹ ਲਾ, ਉਹ ਬਾਰੀ ਬਾਰੀ ਐ ਤਿੰਨ।
ਅਸੀਂ ਤਾਂ ਪਹਿਲਾਂ ਹੀ ਲਾ ਲਿਆ ਸੀ ਟੇਬਾ। ਮੈਂ ਜਾਣ ਕੇ ਤਾਂ ਕਿਉਂ ਯਾਰ, ਕਿਹੜਾ ਮਾਰੂਗਾ?
ਚੱਲ ਕੋਈ ਨਹੀਂ, ਕੋਈ ਨਹੀਂ, ਜਿਹੜਾ ਹੋ ਗਿਆ ਵਧੀਆ ਹੋ ਗਿਆ।
ਆ ਲੈ,
ਉਹਨੇ ਪੈਸੇ ਫੜਾ ਦੇ ਪਹਿਲਾਂ ਜੀ ਜਵਾਕ ਨੇ ਤਾਂ।
ਆ ਦੇ ਪੈਸੇ, ਮੈਂ ਫੜ ਲਈ ਆ ਪੈਸੇ।
ਲਓ ਇਹ ਇੱਥੇ ਕਿੰਨਾ ਜਾਊਂਗਾ ਲੱਗ।
ਮੇਰਾ 10 ਦੇ ਪੈਸੇ ਫੜਾਉਣਾ ਜਾਂ ਤਾਂ ਇਹ ਭੱਜੇ।
ਨਾ ਨਾ ਨਾ, ਨਹੀਂ ਵੇ ਜਾਓ, ਅਸੀਂ ਵੇਚਦੇ ਨਹੀਂ।
ਖਾਨ ਸਾਹਿਬ ਗੱਲ ਇਹ ਆ ਤੇ ਬੰਦਿਆਂ ਦਾ ਮੁੱਲ ਆ, ਆਹ ਖੜੇ ਆ, ਮੈਂ ਖੜਾ, ਇਹ ਖੜੇ ਆ, ਬੰਦਿਆਂ ਦੇ ਵਿੱਚ ਗੱਲ ਕਹੀ ਆ, ਜਾਂ ਤਾਂ 10 ਦੇ ਦੇ
ਨਹੀਂ ਵੇਚਦੇ, 10 ਨੂੰ ਵੇਚਦੇ ਨਹੀਂ ਬਈ,
ਬਸ।
ਚੱਲ ਇੱਕ ਮੇਰਾ ਖਵਾ
ਨਾ, ਇਹ ਨਹੀਂ ਹੁੰਦਾ, 10 ਦੇ
10 ਨੂੰ ਵੇਚਦੇ ਨਹੀਂ।
ਤੇਰੀ ਮਰਜ਼ੀ ਹੈ ਭਾਈ,
ਨਾ,
ਉਹ ਵੇਚਦੇ ਨਹੀਂ 10 ਨੂੰ,
10 ਦੇ।
ਵੇਚਦੇ ਨਹੀਂ 10 ਨੂੰ,
ਤੇਰੀ ਮਰਜ਼ੀ ਹੋ ਤਾਂ ਵੇਚਦਾ ਹੈ, ਤੇਰੀ ਮਰਜ਼ੀ ਹੋ ਤਾਂ ਮੱਦੇ
ਨਹੀਂ ਵੇਚ ਨਹੀਂ।
ਉਹ ਆਪਦੀ ਖੁਸ਼ੀ ਨਾਲ ਦੇਈ ਵੀਰੇ।
ਆਏਗਾ ਬੱਚੇ ਨੀਚੇ ਤਿੰਨ ਨੋਟ ਆ ਵੱਡੇ ਦਾ ਰੌਲਾ ਤਿੰਨ ਨੋਟ ਹੋਰ ਨਹੀਂ ਕੀ ਲੋੜਾ।
ਇਹ ਨਹੀਂ ਦਿੰਦੇ ਨਹੀਂ।
ਜੇ ਤੈਨੂੰ ਗੱਲ ਦਿੰਦੇ ਨਾ, ਆਪਦਾ ਬਣਾ ਕੇ ਤੈਨੂੰ ਫੜਾਉਣਾ ਪੈਸੇ। ਨਹੀਂ ਮੈਂ ਉਹਨਾਂ ਦੇ ਮਗਰ ਕਹਿ ਦਿੰਦਾ ਵੀ ਚੱਲ, ਤੇ ਇਹਦਾ ਗੱਲ ਉਹੀ ਆ।
ਨਹੀਂ ਭਾਈ ਯਾਰ, ਕੋਈ ਮੈਂ ਕੋਟੀ ਥੋੜੀ ਐ ਸੋਨੇ ਦੀ ਮੈਂ ਨਾ ਨਾ ਲਈ, ਓਏ ਨਾ ਲਈ, ਨਹੀਂ ਲਈ, ਨਾ ਲਈ ਯਾਰ,
ਚਲੋ
ਨਹੀਂ ਵੇਚਦੇ ਨਹੀਂ ਯਾਰ,
ਪਾ ਜੇ ਨਾ ਲਈ
ਚਲੋ,
ਨਹੀਂ ਵੇਚਦੇ।
10,000।
ਆਪਾਂ ਤਾਂ 10 ਦੀ ਕਰਤੀ।
ਦਸ ਤਾਂ ਧੱਕਾ
ਉਹ ਕਹਿੰਦੇ ਹੁੰਦੇ, ਜੇ ਕਹਿੰਦੇ ਹੁੰਦੇ ਨਾ, ਇਹਦੇ ਚ ਪਤਾ ਗੱਲ ਕੀ ਹੈ?
14 ਹੋ ਗਿਆ ਇਹ ਤਾਂ।
14 ਚੌ ਕਰਦੇ ਆ।
14 ਉੱਠਦਾ ਐ ਤਾਂ।
ਚਲੋ ਜੇ ਲੈ ਹੋਇਆ ਤੂੰ ਵੀ
ਹਾਂ।
ਗਾਂ ਤੋਂ ਸਹੀ, ਮੈਂ ਤੇਰੀ ਗੱਲ ਨੂੰ ਸੱਚ ਮੰਨੂਗਾ, ਤੇਰੀ ਮੈਂ ਗੱਲ ਨੂੰ ਸੱਚ ਮੰਨੂਗਾ। ਇਹਦੇ ਚ ਅੱਜ ਵੀ ਤੇਰਾ
ਤੇ ਧੱਕੇ ਜਾ
ਹੈ।
ਅੱਜ ਵੀ ਭਲਾ ਹੈ, ਅੱਜ ਵੀ ਇਹਦੇ ਚ
ਜਮਾ ਐ ਨਹੀਂ ਵੀ ਕਿ ਉਹ
ਮੰਗੇ ਆਏ ਤਾਂ ਫਰਕ ਤੈਨੂੰ ਵੀ ਬੜਾ ਬਾਬਾ ਪਤਾ, 15,000 ਕਿੱਥੋਂ ਚੱਲਣਗੇ, ਅੱਗੇ ਮਰੇ ਪਏ ਜਮਾ ਇਹ। ਤੈਨੂੰ ਤਾਂ ਹੀ ਤਾਂ ਸੌਦਾ ਕਰਾਇਆ ਸੀਗਾ ਵੀ ਬਸ।
ਇਹ ਧੱਕਾ ਹੈ, ਧੱਕਾ ਬੀਬੂ ਦੇ ਲਈ ਕਰਨਾ।
ਹਾਂ।
ਉਹ ਕਹਿੰਦਾ 20 ਦੇ ਨੇੜੇ ਕਰ ਲਾ, ਕਹਿੰਦਾ ਸਵਾ ਦੀ, ਅਗਲਾ ਕਹਿੰਦਾ ਵੀਰੇ ਮੈਨੂੰ ਇਹ ਵੀ ਦੱਸ, ਮੈਂ ਇਹਨੂੰ ਮਾਰਦਾ?
ਸਾਨੂੰ ਕੀ ਫਾਇਦਾ ਨੇ? ਨਹੀਂ ਬਾਲੇ ਮਾਰਦੇ ਨੇ ਵਿਚਾਰੇ ਨੂੰ।
ਮੈਂ ਤਾਂ ਜਿਵੇਂ ਤੁਸੀਂ ਕਹਿੰਦਾ ਉਵੇਂ ਹੀ ਦੱਬਤੀ, ਜਿਵੇਂ ਕਹਿੰਦਾ ਉਵੇਂ ਹੀ ਦੱਬਤੀ, ਮੈਂ ਮਾਰਦਾ ਕਿਸੇ ਗੱਲੋਂ?
ਨਹੀਂ, ਉਹ ਤੇਰੀ ਗੱਲ ਮੈਂ ਮੰਨਦਾ ਜਾਂਦਾ।
ਜਿਆਦਾ ਗੱਲ ਨੂੰ ਐ ਕਹਿੰਦੇ ਵੀ ਪੈਸੇ ਫੜ, ਨਹੀਂ ਤੇਰੀ ਉਹ ਰਹੋ।
ਉਹ ਨਹੀਂ ਆਏ ਤਾਂ ਮੈਂ।
ਪਹਿਲਾਂ ਗੱਲ ਸੁਣ, ਆ ਦੇ ਪੈਸੇ ਮੈਨੂੰ, ਲੈ ਫੜ, ਮੈਂ ਤੈਨੂੰ ਕਹਿਣ ਹੀ ਨਹੀਂ ਦਿੰਦਾ।
ਹਾਂ,
ਜਿਹੜਾ 2000 ਦਲਾਲੀ ਲੈਣੀ ਆ ਇਹ ਤੋਂ ਲਊਂਗਾ,
मैं ले लूंगा सिक्का भी।
ਫਿਰ ਉਹਨਾਂ ਨੂੰ ਇਹਨਾਂ ਨੂੰ ਖਰਾ ਦੱਸ ਦੇਣਾ ਪਊ, ਇਹਨਾਂ ਨੂੰ ਖਰਾ ਦੱਸ, 2000 ਤਾਂ ਇੱਥੋਂ ਲਊ।
ਇਹ ਵੀ ਮਾਰੀ ਜਾਂਦੇ, ਫੜਾ ਯਾਰ।
एकदम सही है इसका।
ਲਾ ਕੁਛ ਵੀ ਸਹੀ ਆ, ਕੁਛ ਵੀ ਨਾ ਆ, ਸਾਰਿਆਂ ਦੇ ਆਪਾਂ ਨਗਦ ਚਿੱਟੀ ਗੱਲ ਕਰਦੇ ਆ, ਕੋਈ ਇਹ ਨਹੀਂ ਵੀ ਲੁਕੋ ਕੇ ਗੱਲ ਕਰਦਾ।
5 दे दो, 5।
ਲਾ ਨਾ ਪੰਜ ਦੇਵਾਂ।
ਪਕੜ ਲਓ।
ਤੇ
5 ਮਿੰਟ ਦਾ ਕੰਮ ਨਹੀਂ।
ਇੱਕ ਤੈਨੂੰ ਮੈਂ ਦੱਸਾਂ, ਜਿੰਨਾ ਉਹ ਕਰੇਗਾ ਇਹ ਤਾਂ ਮੇਰੀ ਦਬਾ ਨਾ ਹੈ, ਮੇਰੇ ਦਬਦਬੇ ਨਾ।
ਜਮਾਨਾ ਮਾਰ ਓਏ, ਜਮਾਨਾ ਮਾਰ,
ਇੱਕ ਤੈਨੂੰ ਮੈਂ ਦੱਸ ਦੇਣਾ,
ਜਮਾਨਾ
ਇਹਦਾ ਮਰਦੇ ਆਉਂ ਤਾਂ ਵੈਸੇ ਮਰਦੀ ਆ।
ਜਦੋਂ ਤੁਰ ਜੇ ਨਾ ਉਦੋਂ ਬੰਦੇ ਨੂੰ ਪਤਾ ਹੁੰਦਾ।
ਚੰਗੀ ਹੈ, ਚੰਗੀ ਹੈ।
2 4 5 6 7, ਆ ਫੜਿਓ 7,
ਆਪਣੀ ਗੁਰਦੀਪ ਫੜ ਤਾਂ ਲੈ, ਚੱਲ ਕੋਈ ਨਹੀਂ, ਆਪਾਂ ਨੂੰ ਪਤਾ ਲੱਗ।
2000 ਇਹ ਤੋਂ ਲਓ, ਗਿਣ ਲਓ।
10 ਤਾਂ ਪਹਿਲਾਂ ਵੀ ਸੀਗਾ,
ਖਰਾ ਪਰਾ ਹੋ ਗਿਆ।
ਇਹ ਖਰਾ ਪਰਾ ਹੋ ਗਿਆ ਵੀਰ, ਇਹ ਖਰਾ ਪਰਾ ਹੋ ਗਿਆ।
10 ਤਾਂ ਸੀਗੇ। ਐ ਧੱਕਾ ਹੈ ਜਿਵੇਂ ਵਿਚਾਰੇ ਮਾਰੀ ਦੇ 2000 ਰੁਪਏ ਇੱਥੇ ਲੈਣਾ ਦਲਾਲੀ। ਧੱਕਾ ਹੈ।
ਆ ਫੜ, ਜੇ ਤਾਂ ਕੋਈ ਮੇਰੀ ਗੱਲ ਸੁਣ ਓਏ, ਓਏ
ਓਏ ਬਾਈ, ਫਿਰ ਮੈਂ ਵੀ 14 ਸੂਈ ਸੀ, 14,000 ਉੱਡੀ ਜਾਂਦਾ ਇਹਨਾਂ ਦਾ ਵੀ।
ਦੇਖ ਜੂ ਕਰਨਾ ਸੁੱਕਾ ਤੇ ਦੇਖ ਜੂਗੀ।
ਇੱਕ ਮਿੰਟ ਖੜੋ ਤੂੰ, ਓਏ ਇੱਕ ਮਿੰਟ ਦਾ ਖੜੋ ਜਾ ਯਾਰ, ਰੱਖ ਲੈ ਪਾਲਾ, ਚੰਗਾ ਰਹੇਗਾ। ਕਸਮ ਲੱਗੇ ਜੇ ਕੋਈ ਉਹੋ ਜਿਹੀ ਹੁੰਦੀ ਹੋਵੇ ਨਾ, ਮੈਂ ਉਹਦੀ ਠੋਕ ਦਿੰਦਾ। ਮੰਨ ਲਾ ਮੇਰੀ,
ਮੇਰੀ ਵੀ ਮੰਨ ਲਾ ਯਾਰ, ਮੈਂ ਕੀ ਕਹੂੰ ਇਹ ਪਤੰਦਰਾ ਤੈਨੂੰ ਵੀ ਮੈਂ ਤੇਰੇ ਮਾਰੇ ਨੇ ਕੀ ਕੁਛ ਕਰਤਾ।
ਮੈਂ ਮੰਨ ਲਾ, ਗੱਲ ਲਾ ਗੱਲ ਲਾ ਗੱਲ ਲਾ ਗੱਲ ਲਾ ਗੱਲ ਲਾ।
ਲੈ ਲੈ ਮੰਨ ਮੰਗੇ, ਮੈਂ ਤੇਰੀ ਕਦਰ ਕਰਤੀ ਹੁਣ, ਜੇ ਮੰਨ ਲਾ ਭਰਾ ਬਣ ਕੇ, ਬਸ ਤੇਰੇ ਮੂੰਹ ਹੈ, ਤੈਨੂੰ ਦਿੱਤੀ ਆ ਮੈਂ, ਇਹਨਾਂ ਨੂੰ ਨਹੀਂ ਦਿੱਤੀ ਅਸੀਂ।
ਅਸੀਂ ਆਪ ਹੀ ਕਰ ਦਿਆਂਗੇ
ਲੈ ਜਾ, ਲੈ ਜਾ, ਲੈ ਜਾ, ਤੇਰੇ ਮਗਰ
ਫੜਾ ਦੇ, ਫੜਾ ਦੇ ਕੋਈ ਨੀ।
ਓਏ ਇੱਕ ਗੱਲ ਸੁਣ, ਤੈਥੋਂ ਦੋ ਲੈਣਾ ਸੀ, ਆ 1000 ਮੈਥੋਂ ਲੈ, ਮੈਂ 1000 ਨਹੀਂ ਸਾਰੂ, ਤੁਹਾਡੀ ਮੈਂ ਨਾ ਰਹੇ।
ਨਹੀਂ ਆਂਦਾ ਤੂੰ ਰੋਜ਼ ਹੀ ਸਾਥੋਂ ਲੈਣੇ। ਦੇਖ ਗੁਰਦੀਪ, ਠੀਕ ਹੈ? ਬਸ ਠੀਕ ਆ ਯਾਰ, ਬਸ ਬਸ ਠੀਕ ਆ।
ਜੇ ਤਾਂ ਹੁਣ ਮੇਰੀ ਦੀਦ ਰੱਖਦੇ ਹੋ, ਆ ਗਿਣ 11 ਗਿਣ, ਖੜੋ ਜਾ ਇੱਕ ਮਿੰਟ ਓਏ।
ਹੁਣ ਅੱਖਾਂ ਤੋਂ ਪਰੇ ਲੈ ਜਾ।
1 2 3 4 7 8 9 10 11 12 13 14 15 16 17 18 19 20 21 22।
ਆ 1000 ਮੈਂ ਆਪਦੇ ਕੋਲੋਂ ਦੇਤਾ ਵੀ,
ਆ ਲੈ ਗੁਰਦੀਪ, 11,000 ਹੈ।
ਠੀਕ ਆ, 11 ਹੋ ਗਿਆ। ਚੱਕ ਮੈਂ ਇਸ ਲੈ ਜਾ।
ਕਿਵੇਂ ਆ ਬਾਈ?
ਕਿਵੇਂ ਬਾਈ?